ਖਬਰ Amritsar ਤੋਂ ਹੈ, ਜਿੱਥੋਂ ਦੀ ਕੁਈਨਜ਼ ਰੋਡ ਸਥਿਤ ਟਾਈਟਨ ਦੇ ਸ਼ੋਰੂਮ 'ਚ ਕਰੀਬ 20 ਲੱਖ ਦੀ ਚੋਰੀ ਹੋਈ ਹੈ ਤੇ ਇਹ ਘਟਨਾ CCTV ਦੇ ਵਿੱਚ ਵੀ ਕੈਦ ਹੋਈ ਹੈ। ਹੋਰ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਦੇ ਨਾਲ। ਰਾਜੀਵ, ਕਿਵੇਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਕਦੋਂ ਹੋਈ ਹੈ ਇਹ ਵਾਰਦਾਤ?
ਜੀ, Amritsar ਦੇ ਕੁਈਨਜ਼ ਰੋਡ ਤੇ ਟਾਈਟਨ ਦਾ ਸ਼ੋਰੂਮ ਹੈ, ਉੱਥੇ ਚੋਰਾਂ ਵੱਲੋਂ ਇੱਕ ਵੱਡੀ ਜੋ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਘਟਨਾ ਕੱਲ ਸਵੇਰੇ ਤੜਕੇ 4 ਵਜੇ ਦੀ ਹੈ, ਪਰ ਸ਼ੋਰੂਮ ਮਾਲਕ ਵੱਲੋਂ ਪਹਿਲਾਂ ਇਸ ਚੋਰੀ ਦੀ ਵਾਰਦਾਤ ਜੋ ਹੈ ਉਸ ਨੂੰ ਮੀਡੀਆ ਦੇ ਵਿੱਚ ਨਹੀਂ ਆਉਣ ਦਿੱਤਾ ਜਾ ਰਿਹਾ ਸੀ, ਪਰ ਪੁਲਿਸ ਵੱਲੋਂ ਜੋ ਫੁਟੇਜ ਕਬਜ਼ੇ ਦੇ ਵਿੱਚ ਲਈ ਗਈ ਹੈ ਉਹ ਸਾਡੇ ਕੋਲ ਪਹੁੰਚੀ। ਉਸ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਚੋਰ ਨੇ ਕਿੰਨੇ ਸ਼ਾਤਰ ਤਰੀਕੇ ਦੇ ਨਾਲ ਇਸ ਚੋਰੀ ਨੂੰ ਅੰਜਾਮ ਦਿੱਤਾ। ਉਸ ਦੇ ਕੁਝ ਸਾਥੀ ਸ਼ੋਰੂਮ ਦੇ ਬਾਹਰ ਮੌਜੂਦ ਸਨ, ਜਿਨ੍ਹਾਂ ਨੂੰ ਉਹ ਬਾਰ-ਬਾਰ ਜੋ ਸਮਾਨ ਚੋਰੀ ਕਰਕੇ ਦੇ ਰਿਹਾ ਸੀ ਔਰ ਕਾਫੀ ਦੇਰ ਉਹ ਸ਼ੋਰੂਮ ਦੇ ਅੰਦਰ ਰਿਹਾ। ਔਰ ਜੇਕਰ ਚੋਰੀ ਦੀ ਗੱਲ ਕਰੀਏ ਕਿ ਕਿੰਨੀ ਚੋਰੀ ਹੋਈ, ਤਾਂ ਸ਼ੋਰੂਮ ਮਾਲਕ ਦੇ ਮੁਤਾਬਕ 21 ਲੱਖ ਦੇ ਕਰੀਬ ਇਹ ਚੋਰੀ ਹੋਈ ਹੈ, ਜਿਸ ਵਿੱਚ ਚੋਰ ਵੱਲੋਂ ਕੀਮਤੀ ਘੜੀਆਂ, ਚਸ਼ਮੇ ਅਤੇ 38,000 ਦੇ ਕਰੀਬ Cash ਜੋ ਹੈ ਉਹ ਚੋਰੀ ਕੀਤਾ ਗਿਆ। ਔਰ ਪੁਲਿਸ ਲਗਾਤਾਰ CCTV footage ਦੇ ਆਧਾਰ ਤੇ ਚੋਰ ਬਾਰੇ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਚੋਰ ਨੇ ਆਪਣੇ ਮੂੰਹ ਦੇ ਉੱਪਰ ਰੁਮਾਲ ਦੇ ਨਾਲ ਆਪਣਾ ਚਿਹਰਾ ਢੱਕਿਆ ਹੋਇਆ ਸੀ, ਜਿਸ ਕਰਕੇ ਪੁਲਿਸ ਨੂੰ ਉਸ ਬਾਰੇ ਪਤਾ ਲਗਾਉਣ ਬਾਰੇ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ।
ਜੀ, ਧੰਨਵਾਦ ਰਾਜੀਵ ਇਸ ਜਾਣਕਾਰੀ ਦੇ ਲਈ।